ਆਜ਼ਾਦੀ ਦਿਹਾੜੇ ਤੇ Bhagwant Mann ਵੱਲੋਂ ਬੁਲਟ ਪ੍ਰੂਫ ਸਕਰੀਨ ਲਗਾ ਕੇ ਭਾਸ਼ਣ ਦੇਣ ਭਾਰੀ ਪੈ ਗਿਆ, ਕਿਉਂਕਿ Bhagwant Mann Social Media ਤੇ ਆਮ ਲੋਕਾਂ ਦੇ ਵਿਰੋਧੀਆਂ ਵੱਲੋਂ ਖੂਬ ਟਰੋਲ ਹੋ ਰਹੇ ਨੇ। ਇਹ ਤਸਵੀਰ Bhagwant Mann ਦੇ ਜਲੰਧਰ ਦੀ ਆਜ਼ਾਦੀ ਦਿਹਾੜੇ ਦੇ ਪ੍ਰੋਗਰਾਮ ਦੀ ਹੈ, ਜਿੱਥੇ Bhagwant Mann bullet proof screen ਅੱਗੇ ਲਗਾ ਕੇ ਭਾਸ਼ਣ ਦੇ ਰਹੇ ਨੇ ਤੇ ਇਸੇ ਤੇ ਵਿਰੋਧੀਆਂ ਨੇ Bhagwant Mann ਨੂੰ ਚੰਗਾ ਟਰੋਲ ਕਰ ਰਹੇ ਨੇ। Bhagwant Mann ਦੀਆਂ ਗੱਲਾਂ ਖੁਦ ਤੇ ਹੀ ਭਾਰੀ ਪੈ ਗਈਆਂ ਨੇ। ਜਿਵੇਂ Bhagwant Mann ਸਰਕਾਰ ਬਣਾਉਣ ਤੋਂ ਪਹਿਲਾਂ ਕੈਪਟਨ ਤੇ ਬਾਦਲਾਂ ਨੂੰ ਕਹਿੰਦੇ ਸੀ ਕਿ ਲੋਕਾਂ ਤੋਂ ਡਰ ਹੈ ਤਾਂ ਮੁਰਗੀ ਖਾਨਾ ਖੋਲ੍ਹ ਲਵੇ, ਤਾਂ ਕਾਂਗਰਸੀ ਲੀਡਰ ਖਹਿਰਾ ਨੇ ਤੰਜ ਕੱਸਦੇ ਲਿਖਿਆ ਕਿ ਪਿਆਰੇ Bhagwant Mann, ਤੁਹਾਡੇ ਵੱਲੋਂ ਬਾਕੀ ਲੀਡਰਾਂ ਨੂੰ ਸੁਝਾਏ ਮੁਰਗੀ ਖਾਨਾ ਖੋਲ੍ਹਣ ਦੀ ਜ਼ਰੂਰਤ ਹੁਣ ਕਿਸ ਨੂੰ? ਤੇ ਅਕਾਲੀ ਦਲ ਨੇ ਲਿਖਿਆ ਕਿ ਆਜ਼ਾਦੀ ਦਿਹਾੜੇ ਮੌਕੇ ਬੁਲਟ ਪ੍ਰੂਫ ਸ਼ੀਸ਼ੇ ਵਿੱਚ ਖੜ੍ਹਕੇ ਗੱਪਾਂ ਸੌਣ ਵਾਲਾ ਪੰਜਾਬ ਦਾ ਪਹਿਲਾ ਮੁੱਖ ਮੰਤਰੀ ਬਣਿਆ Bhagwant Mann. ਪਿਛਲੇ ਸਮੇਂ ਵਿਰੋਧੀਆਂ ਤੇ ਤੰਜ ਕੱਸਦਾ ਹੁੰਦਾ ਸੀ ਕਿ ਜੇ ਚੰਗੇ ਕੰਮ ਕੀਤੇ ਹੋਣ ਤਾਂ ਡਰਨਾ ਨਹੀਂ ਪੈਂਦਾ। ਕੀ ਗੱਲ ਤੂੰ 2.5 ਸਾਲਾਂ 'ਚ ਹੀ ਡਰ ਗਿਆ ਤੂੰ? ਇੰਨਾ ਹੀ ਨਹੀਂ, ਇੰਸਟਾਗ੍ਰਾਮ ਤੇ Bhagwant Mann ਦੇ ਕਈ ਮੀਮ ਬਣ ਰਹੇ ਨੇ ਤੇ ਪੰਜਾਬ ਸਰਕਾਰ ਤੇ ਪੰਜਾਬ ਦੀ ਕਾਨੂੰਨ ਵਿਵਸਥਾ ਧੱਜੀਆਂ ਉੱਡ ਰਹੀਆਂ ਨੇ। ਇੱਕ ਮੀਮ ਤੇ ਲਿਖਿਆ ਹੈ, ਮੈਂ ਸੁਣਿਆ ਕ੍ਰਾਈਮ ਹੈ ਨਹੀਂ, ਹੁਣ ਖਤਰਾ ਕਿਸ ਤੋਂ? ਸਮਝ ਨਹੀਂ ਆ ਰਹੀ ਪ੍ਰਧਾਨ ਮੰਤਰੀ ਨੂੰ ਜ਼ਿਆਦਾ ਖਤਰਾ ਹੁੰਦਾ ਹੈ ਕਿ ਮੁੱਖ ਮੰਤਰੀ ਨੂੰ? ਤੇ ਲੋਕਾਂ ਨੇ ਕਮੈਂਟ 'ਚ ਲਿਖਿਆ, ਗੱਡੀ ਮਸਾਂ ਲੀਹ ਤੇ ਆਈ ਸੀ, ਝਾੜੂ ਵਾਲਿਆਂ ਨੇ ਬੇੜਾ ਗਰਕ ਕਰਤਾ। ਇੱਦਾਂ ਲੱਗਦਾ ਜਿਵੇਂ ਫਰਿੱਜ 'ਚ ਪਿਆ ਹੁੰਦਾ ਮੁਰਦਿਆਂ ਵਾਲੀ 'ਚ। ਅੱਗੇ ਤਾਂ ਕੋਈ ਖੜਾ ਨਹੀਂ, ਫਿਰ ਸ਼ੀਲਡ ਕਿਹਦੇ ਲਈ ਲਗਾਈ ਹੈ? ਡੋਨਲਡ ਟਰੰਪ ਦਾ ਮਾਮਾ ਏ। ਤੇ ਇਸ ਬੁਲਟ ਪ੍ਰੂਫ ਸ਼ੀਸ਼ੇ ਤੇ ਮੁਰਗੀ ਖਾਨਾ ਖੋਲ੍ਹਣ ਦਾ ਸੁਝਾਅ Bhagwant Mann ਦਾ ਤੁਹਾਨੂੰ ਕਿਹੜਾ ਸਹੀ ਲੱਗਿਆ, ਕਮੈਂਟ ਕਰਕੇ ਦੱਸੋ। Bureau report, Tehlka Punjabi TV. ਆਜ਼ਾਦੀ ਦਿਹਾੜੇ ਤੇ Bhagwant Mann ਵੱਲੋਂ ਬੁਲਟ ਪ੍ਰੂਫ ਸਕਰੀਨ ਲਗਾ ਕੇ ਭਾਸ਼ਣ ਦੇਣ ਭਾਰੀ ਪੈ ਗਿਆ, ਕਿਉਂਕਿ Bhagwant Mann Social Media ਤੇ ਆਮ ਲੋਕਾਂ ਦੇ ਵਿਰੋਧੀਆਂ ਵੱਲੋਂ ਖੂਬ ਟਰੋਲ ਹੋ ਰਹੇ ਨੇ। ਇਹ ਤਸਵੀਰ Bhagwant Mann ਦੇ ਜਲੰਧਰ ਦੀ ਆਜ਼ਾਦੀ ਦਿਹਾੜੇ ਦੇ ਪ੍ਰੋਗਰਾਮ ਦੀ ਹੈ, ਜਿੱਥੇ Bhagwant Mann bullet proof screen ਅੱਗੇ ਲਗਾ ਕੇ ਭਾਸ਼ਣ ਦੇ ਰਹੇ ਨੇ ਤੇ ਇਸੇ ਤੇ ਵਿਰੋਧੀਆਂ ਨੇ Bhagwant Mann ਨੂੰ ਚੰਗਾ ਟਰੋਲ ਕਰ ਰਹੇ ਨੇ। Bhagwant Mann ਦੀਆਂ ਗੱਲਾਂ ਖੁਦ ਤੇ ਹੀ ਭਾਰੀ ਪੈ ਗਈਆਂ ਨੇ। ਜਿਵੇਂ Bhagwant Mann ਸਰਕਾਰ ਬਣਾਉਣ ਤੋਂ ਪਹਿਲਾਂ ਕੈਪਟਨ ਤੇ ਬਾਦਲਾਂ ਨੂੰ ਕਹਿੰਦੇ ਸੀ ਕਿ ਲੋਕਾਂ ਤੋਂ ਡਰ ਹੈ ਤਾਂ ਮੁਰਗੀ ਖਾਨਾ ਖੋਲ੍ਹ ਲਵੇ, ਤਾਂ ਕਾਂਗਰਸੀ ਲੀਡਰ ਖਹਿਰਾ ਨੇ ਤੰਜ ਕੱਸਦੇ ਲਿਖਿਆ ਕਿ ਪਿਆਰੇ Bhagwant Mann, ਤੁਹਾਡੇ ਵੱਲੋਂ ਬਾਕੀ ਲੀਡਰਾਂ ਨੂੰ ਸੁਝਾਏ ਮੁਰਗੀ ਖਾਨਾ ਖੋਲ੍ਹਣ ਦੀ ਜ਼ਰੂਰਤ ਹੁਣ ਕਿਸ ਨੂੰ? ਤੇ ਅਕਾਲੀ ਦਲ ਨੇ ਲਿਖਿਆ ਕਿ ਆਜ਼ਾਦੀ ਦਿਹਾੜੇ ਮੌਕੇ ਬੁਲਟ ਪ੍ਰੂਫ ਸ਼ੀਸ਼ੇ ਵਿੱਚ ਖੜ੍ਹਕੇ ਗੱਪਾਂ ਸੌਣ ਵਾਲਾ ਪੰਜਾਬ ਦਾ ਪਹਿਲਾ ਮੁੱਖ ਮੰਤਰੀ ਬਣਿਆ Bhagwant Mann. ਪਿਛਲੇ ਸਮੇਂ ਵਿਰੋਧੀਆਂ ਤੇ ਤੰਜ ਕੱਸਦਾ ਹੁੰਦਾ ਸੀ ਕਿ ਜੇ ਚੰਗੇ ਕੰਮ ਕੀਤੇ ਹੋਣ ਤਾਂ ਡਰਨਾ ਨਹੀਂ ਪੈਂਦਾ। ਕੀ ਗੱਲ ਤੂੰ 2.5 ਸਾਲਾਂ 'ਚ ਹੀ ਡਰ ਗਿਆ ਤੂੰ? ਇੰਨਾ ਹੀ ਨਹੀਂ, ਇੰਸਟਾਗ੍ਰਾਮ ਤੇ Bhagwant Mann ਦੇ ਕਈ ਮੀਮ ਬਣ ਰਹੇ ਨੇ ਤੇ ਪੰਜਾਬ ਸਰਕਾਰ ਤੇ ਪੰਜਾਬ ਦੀ ਕਾਨੂੰਨ ਵਿਵਸਥਾ ਧੱਜੀਆਂ ਉੱਡ ਰਹੀਆਂ ਨੇ। ਇੱਕ ਮੀਮ ਤੇ ਲਿਖਿਆ ਹੈ, ਮੈਂ ਸੁਣਿਆ ਕ੍ਰਾਈਮ ਹੈ ਨਹੀਂ, ਹੁਣ ਖਤਰਾ ਕਿਸ ਤੋਂ? ਸਮਝ ਨਹੀਂ ਆ ਰਹੀ ਪ੍ਰਧਾਨ ਮੰਤਰੀ ਨੂੰ ਜ਼ਿਆਦਾ ਖਤਰਾ ਹੁੰਦਾ ਹੈ ਕਿ ਮੁੱਖ ਮੰਤਰੀ ਨੂੰ? ਤੇ ਲੋਕਾਂ ਨੇ ਕਮੈਂਟ 'ਚ ਲਿਖਿਆ, ਗੱਡੀ ਮਸਾਂ ਲੀਹ ਤੇ ਆਈ ਸੀ, ਝਾੜੂ ਵਾਲਿਆਂ ਨੇ ਬੇੜਾ ਗਰਕ ਕਰਤਾ। ਇੱਦਾਂ ਲੱਗਦਾ ਜਿਵੇਂ ਫਰਿੱਜ 'ਚ ਪਿਆ ਹੁੰਦਾ ਮੁਰਦਿਆਂ ਵਾਲੀ 'ਚ। ਅੱਗੇ ਤਾਂ ਕੋਈ ਖੜਾ ਨਹੀਂ, ਫਿਰ ਸ਼ੀਲਡ ਕਿਹਦੇ ਲਈ ਲਗਾਈ ਹੈ? ਡੋਨਲਡ ਟਰੰਪ ਦਾ ਮਾਮਾ ਏ। ਤੇ ਇਸ ਬੁਲਟ ਪ੍ਰੂਫ ਸ਼ੀਸ਼ੇ ਤੇ ਮੁਰਗੀ ਖਾਨਾ ਖੋਲ੍ਹਣ ਦਾ ਸੁਝਾਅ Bhagwant Mann ਦਾ ਤੁਹਾਨੂੰ ਕਿਹੜਾ ਸਹੀ ਲੱਗਿਆ, ਕਮੈਂਟ ਕਰਕੇ ਦੱਸੋ। Bureau report, Tehlka Punjabi TV.
ਆਜ਼ਾਦੀ ਦਿਹਾੜੇ ਤੇ Bhagwant Mann ਵੱਲੋਂ ਬੁਲਟ ਪ੍ਰੂਫ ਸਕਰੀਨ ਲਗਾ ਕੇ ਭਾਸ਼ਣ ਦੇਣ ਭਾਰੀ ਪੈ ਗਿਆ, ਕਿਉਂਕਿ Bhagwant Mann Social Media ਤੇ ਆਮ ਲੋਕਾਂ ਦੇ ਵਿਰੋਧੀਆਂ ਵੱਲੋਂ ਖੂਬ ਟਰੋਲ ਹੋ ਰਹੇ ਨੇ। ਇਹ ਤਸਵੀਰ Bhagwant Mann ਦੇ ਜਲੰਧਰ ਦੀ ਆਜ਼ਾਦੀ ਦਿਹਾੜੇ ਦੇ ਪ੍ਰੋਗਰਾਮ ਦੀ ਹੈ, ਜਿੱਥੇ Bhagwant Mann bullet proof screen ਅੱਗੇ ਲਗਾ ਕੇ ਭਾਸ਼ਣ ਦੇ ਰਹੇ ਨੇ ਤੇ ਇਸੇ ਤੇ ਵਿਰੋਧੀਆਂ ਨੇ Bhagwant Mann ਨੂੰ ਚੰਗਾ ਟਰੋਲ ਕਰ ਰਹੇ ਨੇ। Bhagwant Mann ਦੀਆਂ ਗੱਲਾਂ ਖੁਦ ਤੇ ਹੀ ਭਾਰੀ ਪੈ ਗਈਆਂ ਨੇ। ਜਿਵੇਂ Bhagwant Mann ਸਰਕਾਰ ਬਣਾਉਣ ਤੋਂ ਪਹਿਲਾਂ ਕੈਪਟਨ ਤੇ ਬਾਦਲਾਂ ਨੂੰ ਕਹਿੰਦੇ ਸੀ ਕਿ ਲੋਕਾਂ ਤੋਂ ਡਰ ਹੈ ਤਾਂ ਮੁਰਗੀ ਖਾਨਾ ਖੋਲ੍ਹ ਲਵੇ ਤਾਂ। ਕਾਂਗਰਸੀ ਲੀਡਰ ਖਹਿਰਾ ਨੇ ਤੰਜ ਕੱਸਦੇ ਲਿਖਿਆ ਕਿ ਪਿਆਰੇ Bhagwant Mann, ਤੁਹਾਡੇ ਵੱਲੋਂ ਬਾਕੀ ਲੀਡਰਾਂ ਨੂੰ ਸੁਝਾਏ ਮੁਰਗੀ ਖਾਨਾ ਖੋਲ੍ਹਣ ਦੀ ਜ਼ਰੂਰਤ ਹੁਣ ਕਿਸ ਨੂੰ? ਤੇ ਅਕਾਲੀ ਦਲ ਨੇ ਲਿਖਿਆ ਕਿ ਆਜ਼ਾਦੀ ਦਿਹਾੜੇ ਮੌਕੇ ਬੁਲਟ ਪ੍ਰੂਫ ਸ਼ੀਸ਼ੇ ਵਿੱਚ ਖੜ੍ਹਕੇ ਗੱਪਾਂ ਸੌਣ ਵਾਲਾ ਪੰਜਾਬ ਦਾ ਪਹਿਲਾ ਮੁੱਖ ਮੰਤਰੀ ਬਣਿਆ Bhagwant Mann. ਪਿਛਲੇ ਸਮੇਂ ਵਿਰੋਧੀਆਂ ਤੇ ਤੰਜ ਕੱਸਦਾ ਹੁੰਦਾ ਸੀ ਕਿ ਜੇ ਚੰਗੇ ਕੰਮ ਕੀਤੇ ਹੋਣ ਤਾਂ ਡਰਨਾ ਨਹੀਂ ਪੈਂਦਾ। ਕੀ ਗੱਲ, ਤੂੰ 2.5 ਸਾਲਾਂ 'ਚ ਹੀ ਡਰ ਗਿਆ ਤੂੰ? ਇੰਨਾ ਹੀ ਨਹੀਂ, ਇੰਸਟਾਗ੍ਰਾਮ ਤੇ Bhagwant Mann ਦੇ ਕਈ ਮੀਮ ਬਣ ਰਹੇ ਨੇ ਤੇ ਪੰਜਾਬ ਸਰਕਾਰ ਤੇ ਪੰਜਾਬ ਦੀ ਕਾਨੂੰਨ ਵਿਵਸਥਾ ਧੱਜੀਆਂ ਉੱਡ ਰਹੀਆਂ ਨੇ। ਇੱਕ ਮੀਮ ਤੇ ਲਿਖਿਆ ਹੈ, ਮੈਂ ਸੁਣਿਆ ਕ੍ਰਾਈਮ ਹੈ ਨਹੀਂ, ਹੁਣ ਖਤਰਾ ਕਿਸ ਤੋਂ? ਸਮਝ ਨਹੀਂ ਆ ਰਹੀ ਪ੍ਰਧਾਨ ਮੰਤਰੀ ਨੂੰ ਜ਼ਿਆਦਾ ਖਤਰਾ ਹੁੰਦਾ ਹੈ ਕਿ ਮੁੱਖ ਮੰਤਰੀ ਨੂੰ? ਤੇ ਲੋਕਾਂ ਨੇ ਕਮੈਂਟ 'ਚ ਲਿਖਿਆ, ਗੱਡੀ ਮਸਾਂ ਲੀਹ ਤੇ ਆਈ ਸੀ, ਝਾੜੂ ਵਾਲਿਆਂ ਨੇ ਬੇੜਾ ਗਰਕ ਕਰਤਾ। ਇੱਦਾਂ ਲੱਗਦਾ ਜਿਵੇਂ ਫਰਿੱਜ 'ਚ ਪਿਆ ਹੁੰਦਾ ਮੁਰਦਿਆਂ ਵਾਲੀ 'ਚ। ਅੱਗੇ ਤਾਂ ਕੋਈ ਖੜਾ ਨਹੀਂ, ਫਿਰ ਸ਼ੀਲਡ ਕਿਹਦੇ ਲਈ ਲਗਾਈ ਹੈ? ਡੋਨਲਡ ਟਰੰਪ ਦਾ ਮਾਮਾ ਏ। ਤੇ ਇਸ ਬੁਲਟ ਪ੍ਰੂਫ ਸ਼ੀਸ਼ੇ ਤੇ ਮੁਰਗੀ ਖਾਨਾ ਖੋਲ੍ਹਣ ਦਾ ਸੁਝਾਅ Bhagwant Mann ਦਾ ਤੁਹਾਨੂੰ ਕਿਹੜਾ ਸਹੀ ਲੱਗਿਆ, ਕਮੈਂਟ ਕਰਕੇ ਦੱਸੋ। Bureau report, Tehlka Punjabi TV.